ਇਹ ਸਟਾਰ ਫਰੂਟ ਖਾਓ ਤੇ ਮਾਂ ਬਣ ਜਾਓ।
ਜਿੰਨੀ ਇਹਦੀ ਬਿਊਟੀ ਹੈ ਇਸ ਫਰੂਟ ਦੀ, ਉਹਦੀ ਡਿਊਟੀ ਆਪਾਂ ਮਾਂ ਬਣਾਉਣ ਦੀ ਲਾਈ ਹੈ ਸਰ। ਬੱਚੇਦਾਨੀ ਤਾਂ ਸਰ, ਜਿਹੜਾ ਅਸੀਂ ਆ ਸਟਾਰ ਫਰੂਟ ਰੱਖਿਆ ਨਾ, ਬੱਚੇਦਾਨੀ ਤਾਂ ਸਟਾਰ ਦੀ ਤਰ੍ਹਾਂ ਚਮਕ ਜਾਣੀ ਹੈ ਸਰ।
ਮਾਂ ਨਾ ਬਣਨ ਦਾ ਤੁਹਾਡੇ ਅਕੋਰਡਿੰਗਲੀ ਸਭ ਤੋਂ ਵੱਡਾ ਜਿਹੜਾ ਇਸ਼ੂ ਉਹ ਕੀ ਹੈ ਸਾਡੀਆਂ ਭੈਣਾਂ 'ਚ?
ਨਾ ਫੋਲੀਕਲਸ ਦਾ ਹੀ, ਇਹ ਹਰ ਮਹੀਨੇ ਫੋਲੀਕਲ ਬਣਨੇ ਆ ਓਵਰੀ ਦੇ ਵਿੱਚ। ਕੁਝ ਫੋਲੀਕਲ ਤਾਂ ਪੀਰੀਅਡ ਟਾਈਮ ਤੇ ਬਲੀਡ ਹੋ ਜਾਂਦੇ ਆ ਤੇ ਕੁਝ ਉੱਥੇ ਹੀ ਟਰੈਪ ਹੋ ਜਾਂਦੇ ਆ, ਮੀਨਸ ਉਹ ਉੱਥੇ ਹੀ ਜਮ੍ਹਾਂ ਹੋ ਜਾਂਦੇ ਆ, ਜਿਹੜੀਆਂ ਕਿ ਸਿਸਟ ਦੇ ਵਿੱਚ ਕਨਵਰਟ ਹੋ ਜਾਂਦੇ ਆ। 90% ਵੀ ਜੇ ਮੈਂ ਕਹਾਂ ਨਾ, 100 ਚੋਂ 95% ਲੇਡੀਜ਼ ਨੂੰ ਪ੍ਰੋਬਲਮ ਅਲਟਰਾਸਾਊਂਡ ਚ ਆਉਂਦੀ ਆਉਂਦੀ ਹੈ। ਕਾਰਨ ਸਾਡਾ ਆਹਾਰ, ਅਸੀਂ ਖਾ ਕੀ ਰਹੇ ਹਾਂ, ਸਾਡਾ ਵਿਹਾਰ, ਵਿਹਾਰ ਮੀਨਸ ਸਾਡਾ ਲਾਈਫ ਸਟਾਈਲ ਸੈਡੈਂਟਰੀ ਹੈ। ਅਸੀਂ ਹਰ ਵੇਲੇ ਖਾਂਦੇ ਹਾਂ, ਪੈ ਜਾਂਦੇ ਹਾਂ, ਖਾਂਦੇ ਹਾਂ, ਸੌਂ ਜਾਂਦੇ ਹਾਂ, ਉਹ ਹੋ ਗਿਆ ਵਿਹਾਰ। ਤੇ ਇੱਕ ਹੋ ਗਿਆ ਸਰ ਮਾਨਸਿਕ ਤਣਾਅ।
ਹਲਕੇ ਜਿਹੇ ਖੱਟੇਪਨ ਤੇ ਹੈ ਜੀ।
ਹਲਕਾ ਜਿਹਾ ਨਹੀਂ, ਜ਼ਿਆਦਾ ਖੱਟਾ ਖੱਟਾ ਹੈ ਸਰ। ਜੇ ਅਸੀਂ ਇਨਫਰਟੀਲਿਟੀ ਤੋਂ ਬਾਹਰ ਆਉਣਾ ਹੈ ਤੇ ਸਾਨੂੰ ਇਦਾਂ ਦੇ ਖੱਟੇ ਖੱਟੇ ਫਲ, ਵਿਟਾਮਿਨ ਸੀ ਇਨਟੇਕ ਕਰਨਾ ਹੀ ਪੈਣਾ। ਜਿਨ੍ਹਾਂ ਦਾ IVF success ਨਹੀਂ ਹੋ ਰਿਹਾ, ਉਹ ਬਿਨਾਂ ਸੋਚੇ ਸਮਝੇ ਸੁਭਾਗਿਆ ਮੈਡੀਸਿਨ ਖਾ ਲੈਣ ਸਰ, ਉਹਨਾਂ ਦਾ IVF success ਹੋ ਜਾਂਦਾ ਹੈ। ਮੇਲ ਫੀਮੇਲ ਦੋਨਾਂ ਦੀ ਗੱਲ ਕਰੀਏ ਤਾਂ ਇਹਦਾ ਬੈਨੀਫਿਟ ਸਰ, ਜੇ ਹਾਰਟ ਪ੍ਰੋਬਲਮ ਹੈ ਤਾਂ ਬੈਨੀਫਿਟ, ਜੇ ਉਹਨਾਂ ਨੂੰ ਕੋਈ ਸਟੋਨ ਬਣਦਾ ਕਿਤੇ ਵੀ, ਭਾਵੇਂ ਗੋਲ ਬਲੈਡਰ ਦੇ ਵਿੱਚ, ਭਾਵੇਂ ਕਿਡਨੀ ਦੇ ਵਿੱਚ, ਭਾਵੇਂ ਯੂਟਰਸ ਦੇ ਵਿੱਚ, ਕਿਤੇ ਵੀ ਉਹਨਾਂ ਨੂੰ ਸਟੋਨ ਬਣਦੇ ਤਾਂ ਵੀ ਇਹਦਾ ਬੈਨੀਫਿਟ ਹੈਗਾ। ਰਸੋਲੀਆਂ ਵਾਲੀ ਮੈਡੀਸਿਨ ਦੀ ਗੱਲ ਕਰੀਏ ਤਾਂ ਸਰ, ਇਹ ਅਸੀਂ ਇਸੇ ਫਾਰਮੂਲੇਸ਼ਨ ਤੋਂ ਇਹ ਕੰਚਨ ਬਣਾਇਆ, ਕੰਚਨ ਪਾਊਡਰ ਤੇ ਕੰਚਨ ਟੈਬਲੇਟ। ਇਹ ਇਨਟੇਕ ਕਰਨਾ ਉਹਨਾਂ ਨੇ ਤਾਂ ਉਹਨਾਂ ਤੇ ਰਸੋਲੀਆਂ ਸਾਰੀਆਂ ਛੂਮੰਤਰ ਹੋ ਜਾਣੀਆਂ। ਆਇਲ, ਸ਼ੈਂਪੂ ਤੇ ਇਨਕਲੂਡਿੰਗ ਮਾਸਕ ਸਰ, ਕਿਸੇ Hair mask sir, ਆ ਪ੍ਰੇਮ ਵੇਦਾ ਦਾ ਹੇਅਰ ਮਾਸਕ ਯੂਜ਼ ਕਰ ਲੈਣ।
hair mask.
ਉਹਨਾਂ ਨੂੰ ਨਹੀਂ ਜ਼ਰੂਰਤ ਸੈਲੂਨ ਵਾਲੇ ਨੂੰ ਕੋਈ ਵੀ 15-15 ਹਜ਼ਾਰ ਪੈਸੇ ਦੇਣ ਦੀ।
ਇਹ ਸਟਾਰ ਫਰੂਟ ਖਾਓ ਤੇ ਮਾਂ ਬਣ ਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਪ੍ਰੇਮ ayurveda ਤੋਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ। ਸਮਝਾਂਗੇ ਕਿ ਇਹ ਬੜਾ ਨਵੇਕਲਾ ਜਿਹਾ ਫਰੂਟ ਅੱਜ ਹਰਮੀਤ ਜੀ ਨੇ ਸਾਡੇ ਨਾਲ ਸਾਂਝਾ ਕਰਨਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਫਰੂਟ ਬੜਾ ਗੁਣਕਾਰੀ ਹੈ, ਖਾਸ ਕਰਕੇ ਉਹਨਾਂ ਮਾਵਾਂ ਦੇ ਲਈ ਜਿਹੜੀਆਂ ਮਾਵਾਂ ਅਸੀਂ ਕਹਿ ਲਈਏ ਕਿ ਸੁਪਨੇ ਦੇ ਵਿੱਚ ਨੇ, ਸੁਪਨੇ ਲੈਂਦੀਆਂ ਨੇ ਕਿ ਅਸੀਂ ਮਾਵਾਂ ਬਣ ਜਾਣਗੀਆਂ, ਪਰ ਅਸਲ ਹਕੀਕਤ ਤੋਂ ਕੋਹਾਂ ਦੂਰ ਹੈ, ਯਾਨੀ ਕਿ ਉਹਨਾਂ ਦੀ ਕੁੱਖ ਹਰੀ ਨਹੀਂ ਹੈ, ਸੁੱਕ ਚੁੱਕੀ ਹੈ। ਅਜਿਹੇ ਦੇ ਵਿੱਚ ਇਹ ਹਰਾ ਸਟਾਰ ਫਰੂਟ ਕੁੱਖ ਨੂੰ ਵੀ ਹਰੀ ਕਰ ਸਕਦਾ ਹੈ। ਸਮਝਾਂਗੇ ਕਿਵੇਂ ਸਾਰੀਆਂ ਚੀਜ਼ਾਂ, ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਹਾਂ। ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਹੈਗੀਆਂ ਨੇ। ਇਹ ਖਾਸ ਕਰਕੇ ਇਹ ਸ਼ੇਕ ਵੀ ਹੈ ਜਿਹੜਾ ਬਣਾ ਕੇ ਰੱਖਿਆ ਸਟਾਰ ਫਰੂਟ ਦਾ। ਮੈਮ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਧੰਨਵਾਦ ਸਰ ਤੁਹਾਡਾ ਵੀ ਔਰ ਮੇਰੇ ਚੈਨਲ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਸਰ ਇਹ ਦੱਸਦਿਆਂ ਹੋਇਆਂ ਕਿ ਜਿੰਨੇ ਕੁ ਆਪਣੇ ਵਿਊਅਰਸ ਹੈਗੇ ਆ, ਉਹ ਬੜੇ ਵਧੀਆ ਤੇ ਬੜੇ ਲਾਇਲ ਜੁੜਦੇ ਆ ਮੇਰੇ ਨਾਲ ਤੇ ਉਹ ਮੇਰੇ ਫਾਰਮੂਲਿਆਂ ਨੂੰ ਫੋਲੋ ਵੀ ਕਰਦੇ ਆ ਤੇ ਮੈਨੂੰ ਹਰ ਦਿਨ ਕੋਈ ਨਾ ਕੋਈ ਨਵੀਂ ਖਬਰ, ਖੁਸ਼ਖਬਰੀ ਮਿਲਦੀ ਮਿਲਦੀ ਹੈ।
ਜੀ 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 ਅੱਛਾ ਮੈਮ, ਇੱਕ ਗੱਲ ਹੋਰ ਹੈਗੀ ਹੈ, ਤੁਸੀਂ ਹਰ ਵਾਰ ਜਦੋਂ ਵੀ ਵੀਡੀਓ ਲੈ ਕੇ ਆਉਂਦੇ ਹੋ, ਮਤਲਬ ਅਸੀਂ ਕਹਿ ਲਈਏ ਕਿ ਜਾਣਕਾਰੀਆਂ ਦਾ ਖਜ਼ਾਨਾ ਤੁਹਾਡੇ ਕੋਲ ਭਰਪੂਰ ਹੈ, ਤੇ ਅੱਜ ਤੁਸੀਂ ਇਹ ਸਟਾਰ ਫਰੂਟ ਲੈ ਕੇ ਆਏ ਹੋ। ਅਸੀਂ ਸਮਝਾਂਗੇ ਕਿ ਸਟਾਰ ਫਰੂਟ ਕੀ ਕਰੇਗਾ, ਕਿਹੜੀਆਂ ਬਿਮਾਰੀਆਂ ਦੇ ਵਿੱਚ ਇਹ ਕੰਮ ਆਏਗਾ। ਪਰ ਸਾਨੂੰ ਇੱਕ ਗੱਲ ਸਮਝਾਓ ਕਿ ਇਸ ਵੇਲੇ ਮਾਂ ਨਾ ਬਣਨ ਦਾ ਤੁਹਾਡੇ ਅਕੋਰਡਿੰਗਲੀ ਸਭ ਤੋਂ ਵੱਡਾ ਜਿਹੜਾ ਇਸ਼ੂ ਉਹ ਕੀ ਹੈ ਸਾਡੀਆਂ ਭੈਣਾਂ 'ਚ?
ਸਰ, ਵੈਸੇ ਤਾਂ ਕਾਰਨ ਜਿਵੇਂ ਅਸੀਂ ਡਿਸਕਸ ਪਹਿਲਾਂ ਵੀ ਕੀਤਾ ਸੀਗਾ ਕਿ ਲੋ AMH, ਅੰਡਿਆਂ ਦੀ ਕੁਆਲਿਟੀ, ਪਰ ਅੱਜ ਅਸੀਂ ਜਿਹੜਾ ਨਵੇਕਲਾ ਡਿਸਕਸ ਕਰ ਰਹੇ ਹਾਂ, ਜੋ ਕਿ ਮੇਰੇ ਪੇਸ਼ੈਂਟ ਦੀ ਡਿਮਾਂਡ ਤੇ ਹੈ, ਜਿਨ੍ਹਾਂ ਨੇ ਪਾਇਆ ਹੋਇਆ ਸੀ ਕਿ ਸਪੈਸ਼ਲ ਮੈਮ ਤੁਹਾਡੇ ਫਾਰਮੂਲਾ ਜਿਹੜੇ ਹੈਗੇ ਆ ਉਹ ਬੜੇ ਕਾਰਗਰ ਨਿਕਲਦੇ ਆ ਤੇ ਸਾਨੂੰ ਤੁਸੀਂ ਅੱਜ PCOD ਬਾਰੇ ਵੀ ਦੱਸੋ।
ਅੱਛਾ।
ਜੀ, ਸਪੈਸ਼ਲ ਉਹਨਾਂ ਦੀ ਡਿਮਾਂਡ ਤੇ ਹੀ ਅੱਜ ਮੈਂ PCOD ਦਾ ਟੌਪਿਕ ਆਪਾਂ ਲੈ ਕੇ ਸਾਹਮਣੇ ਹੈਗੇ ਆ।
ਸਭ ਤੋਂ ਵੱਡੀ ਸਮੱਸਿਆ ਵੀ PCOD ਦੀ ਹੁੰਦੀ ਹੈ ਮਾਂ ਬਣਨ ਦੇ ਵਿੱਚ?
ਸਰ, ਜੇ ਇਹ ਲਗਾਇਆ ਜਾਵੇ ਅੱਜ ਦੇ ਟਾਈਮ ਤੇ ਜਿਹੜੀਆਂ ਅਸੀਂ ਸਾਡਾ ਲਾਈਫ ਸਟਾਈਲ ਹੈਗਾ ਤੇ ਸਾਨੂੰ ਪਤਾ ਹੈ sir, lower families, middle families ਹੈ ਨਾ, ਇੱਕ ਹਾਈ ਸਟੈਂਡਰਡ ਫੈਮਲੀਜ਼, ਤੇ ਜੋ ਫੈਮਲੀਜ਼ ਦੇ ਵਿੱਚੋਂ ਅਸੀਂ ਆਉਂਦੇ ਆ, ਇਹਦੇ ਵਿੱਚ ਸਰ 90% ਵੀ ਜੇ ਮੈਂ ਕਹਾਂ ਨਾ, 100 ਚੋਂ 95% ਲੇਡੀਜ਼ ਨੂੰ PCOD ਦੀ ਪ੍ਰੋਬਲਮ ਅਲਟਰਾਸਾਊਂਡ 'ਚ ਆਉਂਦੀ ਆਉਂਦੀ ਹੈ।
ਉਹ ਕਿਵੇਂ ਜੀ?
ਸਰ, PCOD ਹੁਣ ਸਾਨੂੰ ਪਹਿਲਾਂ ਸਮਝਣਾ ਇਹ ਹੈ ਵੀ PCOD term ਕੀ ਆ, ਕਿਉਂਕਿ ਅਸੀਂ ਕਰਦੇ ਕੀ ਆ ਕਿ ਜਦੋਂ ਅਸੀਂ ਅਲਟਰਾਸਾਊਂਡ ਕਰਾ ਕੇ ਤੇ ਡਾਕਟਰ ਕੋਲ ਜਾਂਦੇ ਆ, ਅਸੀਂ ਬਹੁਤ ਵਰੀ ਹੋ ਜਾਂਦੇ ਆ ਮੇਰੇ ਪੇਸ਼ੈਂਟ ਵੀ ਮੈਡਮ ਸਾਨੂੰ PCOD ਆਇਆ ਤੇ ਅਸੀਂ ਮਦਰ ਨਹੀਂ ਬਣ ਸਕਦੇ, ਮਾਂ ਨਹੀਂ ਬਣ ਸਕਦੇ ਤੇ ਸਾਨੂੰ ਬੜੀ ਸਟ੍ਰੈਸ ਲੱਗਦੀ ਹੈਗੀ ਹੈ। ਤੇ ਸਭ ਤੋਂ ਪਹਿਲਾਂ ਭੈਣਾਂ ਨੇ ਡਾਕਟਰਾਂ ਦੀ ਲੈਂਗੁਏਜ ਨਹੀਂ, ਮੈਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੈਂ ਕਹਿ ਰਹੀ ਹਾਂ ਕਿ ਸਭ ਤੋਂ ਪਹਿਲਾਂ ਤਾਂ ਆਪਦੇ ਡਾਕਟਰ ਆਪ ਬਣੋ, ਆਪਦੀ ਪ੍ਰੋਬਲਮ ਨੂੰ ਸਮਝੋ।
ਠੀਕ ਹੈ।
ਸਰ, ਜਦੋਂ ਉਹਨਾਂ ਨੇ ਇਹ ਸਮਝਿਆ PCOD ਹੈ ਕੀ, ਮੀਨਸ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੈ, ਪੋਲੀਸਿਸਟਿਕ ਓਵੇਰੀਅਨ ਸਿੰਡਰਮ ਹੈ। ਹੁਣ ਇਹ ਓਵਰੀ ਦੇ ਵਿੱਚ ਬਣ ਰਿਹਾ। ਸਰ, ਤੁਸੀਂ ਵੀ ਸਮਝਣਾ ਟਰਮ ਨੂੰ ਤੇ ਦਰਸ਼ਕ ਵੀ ਸਮਝਣ, ਓਵਰੀ ਦੇ ਵਿੱਚ ਸਿਸਟ ਬਣ ਰਹੀ ਆ। ਹੁਣ ਸਿਸਟ ਬਲਾ ਕੀ ਹੈ? ਸਿਸਟ ਹੈ ਕੀ? ਸਿਸਟ ਇੱਕ ਫੋਲੀਕਲਸ ਹੈਗੇ ਆ ਜੋ ਓਵਰੀਜ਼ ਦੇ ਵਿੱਚ ਫੋਲੀਕਲ ਬਣਨੇ ਆ, ਕਿਉਂਕਿ ਜੇ ਅੰਡੇਦਾਨੀ 'ਚ ਫੋਲੀਕਲ ਬਣਨਗੇ ਤਾਂ ਉਹੀ ਫੋਲੀਕਲ ਦੇ ਵਿੱਚੋਂ ਇੱਕ ਡੋਮੀਨੈਂਟ ਫੋਲੀਕਲ ਨਿਕਲਦਾ ਹੈ ਜਿਹਦੇ ਨਾਲ ਮਾਂ ਬਣਿਆ ਜਾਂਦਾ ਹੈ ਨਾ। ਹੁਣ ਇਹ ਹੈ ਤਾਂ ਉਹੀ ਨਾ, ਡੋਮੀਨੈਂਟ ਫੋਲੀਕਲ ਹੀ ਤਾਂ ਹੈਗਾ ਇਹ।
ਜੀ ਜੀ
ਤੇ ਹੁਣ ਕਹਿਣ ਦਾ ਭਾਵ ਇਹ ਆ ਬਈ ਓਵਰੀਜ਼ ਦੇ ਵਿੱਚ ਜਿਵੇਂ ਫੋਲੀਕਲ ਬਣੇ ਆ, ਹੁਣ ਫੋਲੀਕਲ ਬਣਨਗੇ ਤਾਂ ਹੀ ਮਾਂ ਬਣ ਸਕਦੀ ਹੈ ਲੇਡੀ। ਹੁਣ ਇਹ ਓਵਰੀ ਆ, ਆ ਦੋਨੋਂ ਅੰਡੇਦਾਨੀ ਆ।
ਠੀਕ ਹੈ।
ਤੇ ਇਸ ਅੰਡੇਦਾਨੀ ਦੇ ਵਿੱਚ ਇਹ ਫੋਲੀਕਲ, ਜੇ ਆਪਾਂ ਰੈੱਡ ਫੋਲੀਕਲ ਦੇਖ ਰਹੇ ਹਾਂ, ਆਹ ਲਾਲ ਵਾਲਾ, ਇਹ ਡੋਮੀਨੈਂਟ ਫੋਲੀਕਲ ਹੈ। ਹੁਣ ਇਹਨਾਂ ਫੋਲੀਕਲਸ ਦਾ ਹੀ ਇਹ ਹਰ ਮਹੀਨੇ ਫੋਲੀਕਲ ਬਣਨੇ ਆ ਓਵਰੀ ਦੇ ਵਿੱਚ। ਕੁਝ ਫੋਲੀਕਲ ਤਾਂ ਪੀਰੀਅਡ ਟਾਈਮ ਤੇ ਬਲੀਡ ਹੋ ਜਾਂਦੇ ਆ ਤੇ ਕੁਝ ਉੱਥੇ ਹੀ ਟਰੈਪ ਹੋ ਜਾਂਦੇ ਆ, ਮੀਨਸ ਉਹ ਉੱਥੇ ਹੀ ਜਮ੍ਹਾਂ ਹੋ ਜਾਂਦੇ ਆ, ਜਿਹੜੀਆਂ ਕਿ ਸਿਸਟ ਦੇ ਵਿੱਚ ਕਨਵਰਟ ਹੋ ਜਾਂਦੇ ਆ। ਹੁਣ ਇਹ ਹੁੰਦਾ ਕਿਉਂ ਹੈ? ਇਹ ਸਾਰੇ ਬਲੀਡ ਕਿਉਂ ਨਹੀਂ ਹੁੰਦੇਗੇ ਸਰ? ਇਹ ਕਈ ਵਾਰੀ ਕੀ ਹੁੰਦਾ ਹੈ ਕਿ ਨੈਕਸਟ ਅਲਟਰਾਸਾਊਂਡ ਦੇ ਵਿੱਚ ਆਂਦੇ ਹੀ ਨਹੀਂ, ਨੈਕਸਟ ਪੀਰੀਅਡ ਟਾਈਮ ਤੇ ਇਹ ਉਹ ਬਲੀਡ ਹੋ ਜਾਂਦੇ ਆ। ਤਾਂ ਅਸੀਂ ਵਰੀ ਨਹੀਂ ਕਰਨਾ, ਅਸੀਂ ਸਿਰਫ ਇਹਦੇ ਕਾਰਨ ਲੱਭਣੇ ਆ, ਇਹਦਾ ਕਾਜ਼ ਲੱਭਣਾ ਵੀ ਸਾਡੀ ਓਵਰੀ ਜ਼ਿਆਦਾ ਫੋਲੀਕਲ ਬਣਾ ਕਿਉਂ ਰਹੀ ਹੈ।
ਹੁਣ ਸਵਾਲ ਤਾਂ ਇਹੀ ਹੈ ਜੀ, ਫਿਰ ਮੇਰੇ ਕੋਲ ਵੀ ਸਵਾਲ ਇਹੀ ਹੈ ਕਿ ਅਗਰ ਫੋਲੀਕਲ ਬਣ ਰਹੇ ਨੇ, ਜ਼ਿਆਦਾ ਬਣ ਰਹੇ ਨੇ ਜਾਂ ਘੱਟ ਬਣ ਰਹੇ ਨੇ ਜਾਂ ਬਿਲਕੁਲ ਹੀ ਨਹੀਂ ਬਣ ਰਹੇ, ਤੇ ਫਿਰ ਇਹ ਕੰਡੀਸ਼ਨਾਂ ਕੀ ਨੇ ਜੀ?
ਹੁਣ ਜੇ ਇਹ ਜ਼ਿਆਦਾ ਬਣਦੇ ਆ, AFC ਐਂਟਰਲ ਫੋਲੀਕਲ ਕਾਊਂਟ, ਓਵਰੀ ਦੇ ਵਿੱਚ ਹਰ ਮਹੀਨੇ 5 ਤੋਂ 7 ਫੋਲੀਕਲ ਬਣਨੇ ਚਾਹੀਦੇ ਆ ਤੇ 5 ਤੋਂ 7 ਬਣਨ ਦੀ ਬਜਾਏ ਇਹ ਗਿਣਤੀ ਵਿੱਚ ਜ਼ਿਆਦਾ ਬਣਦੇ ਆ, 20 25। ਹੁਣ ਜਦੋਂ ਜ਼ਿਆਦਾ ਬਣਨੇ, ਉਹਨਾਂ 'ਚ ਦਮਦਾਰ ਫੋਲੀਕਲ ਕੋਈ ਨਹੀਂ ਬਣਦਾਗਾ।
ਅੱਛਾ, ਮਤਲਬ ਜੇ 5-7 ਹੋਣਗੇ ਤਾਂ ਉਹਦੇ 'ਚ ਕੋਈ ਨਾ ਕੋਈ ਦਮਦਾਰ ਹੋਏਗਾ, ਅਗਰ 20-25 ਹੋਣਗੇ ਤਾਂ ਉਹਦੇ 'ਚ ਕੋਈ ਵੀ ਦਮਦਾਰ ਨਹੀਂ ਹੋ ਸਕੇਗਾ।
ਕੋਈ ਵੀ ਦਮਦਾਰ, ਭੀੜ ਇਕੱਠੀ ਹੋਏਗੀ ਸਰ ਸਾਡੀ ਓਵਰੀ ਦੇ ਵਿੱਚ ਉਹ।
ਅੱਛਾ।
ਜੀ, ਕਿਉਂਕਿ ਓਵਰੀ ਦੇ ਵਿੱਚ ਹੁਣ ਇੱਕ ਥਾਲੀ ਹੈ, ਥਾਲੀ ਦੇ ਵਿੱਚ ਜੇ 5-7 ਅੰਡਿਆਂ ਦੀ ਹੀ ਜਗ੍ਹਾ ਹੈ ਤੇ 5-7 ਫੋਲੀਕਲ ਹੀ ਹੈਗੇ, ਤਾਂ ਫਲੂਇਡ ਦਾ ਵਿੱਚ ਚਾਹੀਦਾ ਨਾ ਸਰ ਉਹਨਾਂ ਨੂੰ।
ਠੀਕ ਹੈ।
ਫਲੂਇਡ ਚਾਹੀਦਾ ਨੋਰਿਸ਼ ਹੋਣ ਵਾਸਤੇ। ਤੇ ਜੇ 20-25 ਫਲੂਇਡ, ਫਿਰ ਉਹ ਕੀ ਹੁੰਦੇ ਸਰ, ਇਦਾਂ ਦੇ ਅੰਡੇ ਉਹ ਮੈਚੁਰ ਨਹੀਂ ਹੋ ਪਾਉਂਦੇ, ਤੇ ਜਦੋਂ ਤੱਕ ਮੈਚੁਰ ਨਹੀਂ ਹੋ ਪਾਣਗੇ ਤਾਂ ਡੋਮੀਨੈਂਟ ਫੋਲੀਕਲ ਬਣੇਗਾ ਹੀ ਨਹੀਂ। ਸਿਰਫ ਇਹਦਾ ਜਿਹੜਾ ਮੇਨ ਕਾਜ਼ ਹੈ, ਹੁਣ ਇਹਦਾ ਅਗਰ ਅਸੀਂ ਕਾਰਨ ਦੇਖੀਏ ਵੀ ਇਹਦਾ ਕਾਰਨ ਕੀ ਹੈ।
ਹੱਲ ਵੀ ਨਾਲ ਹੀ ਦੇ ਦਿਓ ਵੀ ਇਹਦਾ ਹੱਲ ਕੀ ਕਰੀਏ। ਕਾਰਨ ਤਾਂ ਚਲੋ ਠੀਕ ਹੈ, ਇਹਦਾ ਹੱਲ ਵੀ ਸਾਨੂੰ ਨਾਲ ਹੀ ਦਿਓ ਵੀ ਇਹਦਾ ਹੱਲ ਜਿਹੜੇ ਬਗੈਰ ਦਵਾਈ ਤੋਂ ਅਸੀਂ ਕਿਵੇਂ ਇਹਦਾ ਹੱਲ ਕਰ ਸਕਦੇ ਜਿਹੜੇ ਫੋਲੀਕਲ ਜ਼ਿਆਦਾ ਬਣ ਰਹੇ ਨੇ, ਕਿਉਂਕਿ ਤੁਸੀਂ ਬੜੀ ਖਤਰਨਾਕ ਟਰਮ ਦੱਸੀ ਹੈਗੀ ਹੈ।
ਜੀ ਸਰ, ayurveda ਦੇ ਅਕੋਰਡਿੰਗ ਤਾਂ ਸਾਨੂੰ ਹੱਲ ਦੇ ਵਿੱਚ ਸਾਡਾ ਆਹਾਰ, ਆਹਾਰ ਮਤਲਬ ਖਾਣਾ ਪੀਣਾ ਹੈ ਨਾ, ਅਸੀਂ ਕੀ ਖਾ ਰਹੇ ਹਾਂ।
ਕਾਰਨ ਦੇ ਵਿੱਚ।
ਹਾਂ, ਕਾਰਨ ਦੇ ਵਿੱਚ। ਕਾਰਨ ਸਾਡਾ ਆਹਾਰ, ਅਸੀਂ ਖਾ ਕੀ ਰਹੇ ਹਾਂ, ਸਾਡਾ ਵਿਹਾਰ, ਵਿਹਾਰ ਮੀਨਸ ਸਾਡਾ ਲਾਈਫ ਸਟਾਈਲ ਸੈਡੈਂਟਰੀ ਹੈ। ਅਸੀਂ ਹਰ ਵੇਲੇ ਖਾਂਦੇ ਹਾਂ, ਪੈ ਜਾਂਦੇ ਹਾਂ, ਖਾਂਦੇ ਹਾਂ, ਸੌਂ ਜਾਂਦੇ ਹਾਂ, ਉਹ ਹੋ ਗਿਆ ਵਿਹਾਰ। ਤੇ ਇੱਕ ਹੋ ਗਿਆ ਸਰ ਮਾਨਸਿਕ ਤਣਾਅ। ਸਾਡਾ ਤਣਾਅ ਕੀ ਹੈ? ਬਾਡੀ ਦੇ ਨਾਲ ਅਸੀਂ ਹਮੇਸ਼ਾ ਹੀ ਸਟ੍ਰੈਸ 'ਚ ਰਹਿੰਦੇ ਹਾਂ। ਇਹ ayurveda ਦੇ ਅਕੋਰਡਿੰਗ ਆਹਾਰ, ਵਿਹਾਰ ਤੇ ਸਾਡਾ ਤਣਾਅ, ਇਹ ਤਿੰਨੋਂ ਚੀਜ਼ਾਂ ਕਾਰਨ ਹੈ।
ਠੀਕ ਹੈ,
ਹੁਣ ਅਸੀਂ ਇਹਨਾਂ ਦਾ ਹੱਲ ਕੀ ਕਰਨਾ? ਸਭ ਤੋਂ ਪਹਿਲੇ ਅਸੀਂ ਆਹਾਰ ਆਪਦਾ ਠੀਕ ਕਰਨਾ ਵੀ ਅਸੀਂ ਖਾਣਾ ਕੀ ਹੈ। ਹੁਣ ਸਾਨੂੰ ਖਾਣ ਵਾਸਤੇ, ਵੈਸੇ ਤਾਂ ਮੈਂ ਅੱਜ ਬਹੁਤ ਕੁਝ ਡਿਸਪਲੇ ਕੀਤਾ ਤੇ PCOD ਵਾਸਤੇ ਤੇ ਰਸੋਲੀਆਂ ਵਾਸਤੇ ਅਸੀਂ ਟ੍ਰੀਟਮੈਂਟ ਵੀ ਦੱਸਨੇ ਆ।
ਠੀਕ ਹੈ, ਠੀਕ ਹੈ,
ਹੁਣ ਅਸੀਂ ਖਾਣੇ ਦੇ ਵਿੱਚ antioxidant, anti inflammatory, vitamin C, fibre ਇਦਾਂ ਦੇ ਇਨਟੇਕ ਜ਼ਿਆਦਾ ਕਰਨੇ ਆ, ਜਦਕਿ ਅਸੀਂ ਜੰਕ ਫੂਡ ਨੂੰ, ਆਇਲੀ ਫੂਡ ਨੂੰ, ਅਸੀਂ ਆਲਤੂ ਫਾਲਤੂ ਦੇ ਪੀਜ਼ੇ, ਬਰਗਰ, ਹੌਟ ਡੌਗ ਇਹ ਸਭ ਛੱਡ ਕੇ ਅਸੀਂ ਇਹ ਚੀਜ਼ਾਂ ਨੂੰ ਕੰਜ਼ਿਊਮ ਕਰਨਾ। ਤੇ ਜਦੋਂ ਅਸੀਂ ਇਹ ਕੰਜ਼ਿਊਮ ਕਰਦੇ ਹੈਗੇ ਆ ਤਾਂ ਓਬਵੀਅਸਲੀ ਹੈ ਸਰ, ਆਹਾਰ ਸਾਡਾ ਇੰਪਰੂਵ ਹੋ ਗਿਆ।
ਜੀ,
ਫਿਰ ਹੋ ਗਿਆ ਵਿਹਾਰ। ਵਿਹਾਰ ਮਤਲਬ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਸੀ ਨਾ ਸਰ, ਸਾਰੇ ਕੰਮ ਖੜੇ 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 ਨਹੀਂ ਹੋਣੇ ਚਾਹੀਦੇ।
ਠੀਕ ਹੈ।
ਵਿਹਾਰ ਮਤਲਬ ਪੁਰਾਣੇ ਟਾਈਮ ਤੇ ਅਸੀਂ ਸਭ ਤੋਂ ਪਹਿਲਾਂ ਤਾਂ ਜੇ ਸਾਡੇ ਘਰੋਂ ਅਸੀਂ ਮੇਡਸ ਕੱਢ ਦਿੱਤੀਆਂ ਨਾ ਪੋਚਾ ਲਾਉਣ ਵਾਲੀਆਂ ਕੱਲੀਆਂ, ਸਰ ਮੇਰੇ ਕਹਿਣ ਤੇ ਮੰਤਰ ਬਣਾ ਕੇ ਕੱਲੀਆਂ ਮੇਡ ਕੱਢ ਦਿਓ ਪੋਚਾ ਲਾਉਣ ਵਾਲੀ, ਤੇ ਮੈਨੂੰ ਲੱਗਦਾ ਕਿ ਇਹ ਤੁਹਾਡਾ ਵਿਹਾਰ ਸੂਤ ਹੋ ਜਾਣਾ। ਸੂਤ ਕਿਵੇਂ ਹੋਣਾ ਫਿਰ? ਤਾਂ
ਮੈਡਮ, ਸਾਨੂੰ ਤਾਂ ਮਿਲਦੀਆਂ ਨਹੀਂ ਹੈਗੀਆਂ ਜੀ ਪੋਚਾ ਲਾਉਣ ਵਾਲੀਆਂ, ਤਾਂ ਤੁਸੀਂ ਕਹਿ ਰਹੇ ਹੋ ਕੱਢ ਦਿਓ। ਸਾਡੀਆਂ ਭੈਣਾਂ ਤਾਂ ਮਿੰਨਤਾਂ ਕਰਦੀਆਂ ਨੇ। ਮਤਲਬ ਬਹੁਤਿਆਂ ਦੀ ਪਰੇਸ਼ਾਨੀ ਤਾਂ ਇਹ ਹੈ ਕਿ ਮੇਡ ਨੂੰ ਮਾਲਕਣ ਬਣਾਉਣ ਤੱਕ ਅਸੀਂ ਜਾਂਦੇ ਹਾਂ ਕਿ ਸਾਡੇ ਸਾਰੇ ਘਰ ਦੇ ਕੰਮ ਕਰਦੇ ਨੇ, ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਕੱਢ ਦਿਓ, ਇਹ ਕਿਵੇਂ ਹੋ ਸਕਦਾ ਜੀ?
ਸਰ ਕਿਸੇ ਇੱਕ ਪਿੰਡ ਦੀ ਗੱਲ ਕਰ ਲੈਣਾ, ਇੱਕ ਪਿੰਡ ਦੇ ਵਿੱਚ ਜਿਹੜਾ ਵਾਧਾ ਹੈ ਨਾ, ਘਰਾਂ ਦੇ ਵਿੱਚ ਲੋਕ ਘੱਟ ਹੋਣਗੇ, ਆਬਾਦੀ ਗਿਣਤੀ ਕਰੋਗੇ ਤਾਂ ਜ਼ਿਆਦਾ ਹੋਣਗੇ। ਇਹੀ ਚੀਜ਼ਾਂ ਤਾਂ ਉਹੀ ਸਾਡੀਆਂ ਮੇਡ ਹੈਗੀਆਂ ਸਰ, ਤੇ ਅਸੀਂ ਉਹਨਾਂ ਨੂੰ ਨਹੀਂ ਰੱਖਣਾ, ਅਸੀਂ ਆਪਦੇ ਪੋਚੇ ਆਪ ਲਾਉਣੇ ਆ।
ਹਾਂਜੀ।
ਮੇਰੇ ਕਹਿਣ ਦਾ ਭਾਵ ਇਹ ਆ।
ਅੱਛਾ, ਮਤਲਬ ਜੇ ਤੁਸੀਂ ਆਪਣੇ ਘਰ ਦੇ ਵਿੱਚ ਪੋਚੇ ਆਪ ਲਾਉਣ ਲੱਗ ਗਏ, ਤੁਹਾਡੇ ਲਾਉਂਗੇ ਤੁਸੀਂ ਘਰ ਦੇ ਵਿੱਚ ਪੋਚੇ ਤੇ ਸਰੀਰ ਤੁਹਾਡਾ, ਬੱਚੇਦਾਨੀ ਤੁਹਾਡੀ ਸਾਫ਼ ਹੋਏਗੀ।
ਬੱਚੇਦਾਨੀ ਤਾਂ ਸਰ ਜਿਹੜਾ ਅਸੀਂ ਆਹ ਸਟਾਰ ਫਰੂਟ ਰੱਖਿਆ ਨਾ, ਬੱਚੇਦਾਨੀ ਤਾਂ ਸਟਾਰ ਦੀ ਤਰ੍ਹਾਂ ਚਮਕ ਜਾਣੀ ਹੈ ਸਰ।
ਹਾਂਜੀ,
ਤਾਰੇ ਸਟਾਰ ਦੀ ਕਿੰਨੀ ਰੋਸ਼ਨੀ ਹੁੰਦੀ ਆ, ਇਸੇ ਤਰ੍ਹਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਚਮਕ ਜਾਣੀ ਹੈ।
ਕੀ ਬਾਤ ਹੈ ਜੀ। ਜੀ ਜੀ,
ਇਹ ਤਾਂ ਅਸੀਂ ਕੀਤੀ ਸੀ ਵਿਹਾਰ ਦੀ ਗੱਲ, ਹੁਣ ਅਸੀਂ ਕਰ ਰਹੇ ਤਣਾਅ ਦੀ ਗੱਲ।
ਠੀਕ ਹੈ, ਠੀਕ ਹੈ,
ਤਣਾਅ ਦੇ ਵਿੱਚ ਅਸੀਂ ਸਟ੍ਰੈਸ ਲੈਵਲ ਬਿਲਕੁਲ ਘਟਾ ਦੇਣਾ, ਅਸੀਂ ਪ੍ਰੈਕਟੀਕਲ ਹੋ ਜਾਣਾ। ਪ੍ਰੈਕਟੀਕਲ ਕਿੱਦਾਂ ਹੋਣਾ? ਵੀ ਮੈਂ PCOD ਨੂੰ ਠੀਕ ਕਰਨਾ, ਮੈਂ PCOD ਦਾ ਹੱਲ ਆਪੇ ਕਰਨਾ।
ਓਕੇ।
ਕਿਉਂਕਿ ਹੁਣ ਹੱਲ ਕਿੱਦਾਂ ਕਰਨਾ? ਜਿਵੇਂ ਅਸੀਂ ਆਹਾਰ, ਵਿਹਾਰ, ਤਣਾਅ ਤਿੰਨਾਂ ਨੂੰ ਰਿਕਵਰ ਕੀਤਾ, PCOD ਦਾ ਹੱਲ ਹੋ ਜਾਣਾ। ਫਿਰ ਜੇ ਅਸੀਂ PCOD ਦੇ ਹੱਲ ਵਾਸਤੇ ਐਲੋਪੈਥੀ ਡਾਕਟਰ ਦੇ ਕੋਲ ਜਾਂਦੇ ਹਾਂ ਤਾਂ ਡਾਕਟਰਸ ਨੇ ਕੀ ਕਰਨਾ, ਤੁਹਾਨੂੰ ਜਿਹੜੀਆਂ ਪਿਲਸ ਦੇਣੀਆਂ, ਉਹਦੇ ਨਾਲ ਤੁਹਾਡੇ ਪੀਰੀਅਡਸ ਕਿਹੜਾ ਬੰਦ ਹੋ ਜਾਣੇ, ਜਾਂ ਤਾਂ ਕੰਟਰਾਸੈਪਟਿਕ ਪਿਲ ਜਾਂ ਹਾਰਮੋਨਸ ਪਿਲ, ਉਹਦੇ ਨਾਲ ਹਾਰਮੋਨ ਹੋਰ ਵੀ ਇੰਬੈਲੈਂਸ ਹੋ ਜਾਣੇ ਆ।
ਹੂੰ
ਅਸੀਂ ਸਿਰਫ ਇਹਦਾ ਟ੍ਰੀਟਮੈਂਟ ਕਰਨ ਲਈ ਘਰੇ ਚੰਗਾ ਖਾਣਾ ਪੀਣਾ ਹੈ ਔਰ ਉਹਦੇ ਵਿੱਚ ਮੈਂ ਹੁਣ ਜਿਵੇਂ ਦੱਸਿਆ ਕਿ ਆਹ ਸਟਾਰ ਫਰੂਟ ਹੈ, ਹੁਣ ਉਹਨਾਂ ਨੇ ਇਹ ਸਟਾਰ ਫਰੂਟ ਨੂੰ ਇਨਟੇਕ ਕਰਨਾ। ਹੁਣ ਇਹਦੇ ਬੈਨੀਫਿਟ ਕੀ ਹੈ? ਦੇਖ ਰਹੇ ਹਾਂ ਸਰ, ਆਹ ਸਟਾਰ ਫਰੂਟ
ਇਹ ਤਾਂ ਬਿਲਕੁਲ ਹੀ ਸਟਾਰ ਵਾਂਗੂ ਹੀ ਬਣਿਆ ਹੋਇਆ ਜੀ।
ਇਹ ਹੈ ਹੀ ਸਰ, ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਬੱਚੇਦਾਨੀ ਵੀ ਇਦਾਂ ਹੀ ਸਟਾਰ ਤਰ੍ਹਾਂ ਚਮਕ ਜਾਣੀ ਹੈ, ਪੀਸੀਓਡੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ।
ਕੀ ਬਾਤ ਹੈ, ਕੀ ਬਾਤ।
ਕੱਲਾ ਇਹਦਾ ਹੀ ਇਨਟੇਕ ਸ਼ੁਰੂ ਕਰ ਦੇਣ ਤਾਂ।
ਠੀਕ ਹੈ,
ਹੁਣ ਇਹਦਾ ਬੈਨੀਫਿਟ ਕੀ ਹੈ? ਇਹ sir antioxidant, anti inflammatory, rich in fibre.
ਠੀਕ ਹੈ,
ਇਹਦਾ ਮੈਂ ਬੈਨੀਫਿਟ ਦੱਸ, ਵਿਟਾਮਿਨ ਸੀ ਤਾਂ ਇਹਦੇ ਵਿੱਚ ਭਰਿਆ ਪਿਆ।
ਠੀਕ ਹੈ।
ਵਿਟਾਮਿਨ ਸੀ, ਜੇ ਆਪਾਂ ਵਿਟਾਮਿਨ ਸੀ ਲੈ ਰਹੇ ਹਾਂ, ਸ਼ੂਗਰ ਨੂੰ ਅਵੋਇਡ ਕਰ ਰਹੇ ਹਾਂ ਸਰ, ਮਤਲਬ ਹੀ ਨਹੀਂ ਸਾਡੀ ਬਾਡੀ ਦੇ ਵਿੱਚ ਫਾਈਬਰੋਇਡ ਜਾਂ ਸਿਸਟ ਕਿਸੇ ਵੀ ਤਰ੍ਹਾਂ ਦੀਆਂ ਬਣ ਜਾਣ।
ਪਰ ਡਾਕਟਰ ਤਾਂ ਕਹਿੰਦੇ ਨੇ ਜੀ ਫਿਰ ਇਹਦਾ ਜੇ ਬਣਦੀਆਂ ਨੇ ਤੇ ਇਹਦਾ ਹੱਲ ਆਪਰੇਸ਼ਨ ਹੈ, ਤੁਸੀਂ ਆਪਰੇਸ਼ਨ ਕਰਾਓ, ਕਿਉਂ ਇੰਨੀ ਫਾਲਤੂ ਟੈਨਸ਼ਨ ਲੈ ਰਹੇ ਹੋ, ਕਿਉਂ ਹਰਮੀਤ ਜੀ ਦੀ ਵੀਡੀਓ ਦੇਖਣ ਲੋਕ?
<laughs> ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਸਰ, ਤੁਹਾਡੀ ਗੱਲ ਨੂੰ ਪੋਜ਼ਿਟਿਵ ਠਹਿਰਾਉਂਦੇ ਹਾਂ ਆਪਾਂ ਇੱਕ ਮਿੰਟ ਵਾਸਤੇ।
ਠੀਕ ਹੈ ਜੀ।
ਤੁਹਾਡੇ ਕਹਿਣ ਤੇ ਤੁਸੀਂ ਕਹਿੰਦੇ ਹੋ ਆਪਰੇਸ਼ਨ, ਹਾਂ ਕੋਈ ਸ਼ੱਕ ਨਹੀਂ।
ਨਹੀਂ, ਡਾਕਟਰ ਕਹਿੰਦੇ ਨੇ ਜੀ।
ਹਾਂਜੀ, ਪੇਸ਼ੈਂਟ ਵੀ ਮੇਰੇ ਕੋਲ ਆਉਂਦੇ ਆ ਤਾਂ ਉਹ ਕਹਿੰਦੇ ਕਿ ਮੈਡਮ ਇਹਦਾ ਹੱਲ ਤਾਂ ਆਪਰੇਸ਼ਨ ਹੀ ਹੈ।
ਹਾਂਜੀ,
ਹੁਣ ਸਵਾਲ ਇੱਥੇ ਇਹ ਆਂਦਾ ਹੈ ਵੀ ਕਿਹੜੀ ਪੀਸੀਓਡੀ, ਕਿਹੜੀ ਸਿਸਟ ਦੇ ਵਿੱਚ ਸਾਨੂੰ ਆਪਰੇਸ਼ਨ ਬਾਰੇ ਸੋਚਣਾ ਚਾਹੀਦਾ ਹੈ। ਮੰਨ ਲਓ ਤੁਹਾਡੀ ਗੱਲ ਨੂੰ ਪੋਜ਼ਿਟਿਵ ਠਹਿਰਾਉਂਦੇ ਆ ਸਰ, ਹੁਣ ਕੁਛ ਤਾਂ ਹੁੰਦੀ ਫੋਲੀਕੂਲਰ ਸਿਸਟ, ਕੁਛ ਹੁੰਦੀ ਆ ਫੰਕਸ਼ਨਲ ਸਿਸਟ ਜਿਨ੍ਹਾਂ ਨੇ ਡੋਮੀਨੈਂਟ ਫੋਲੀਕਲ ਬਣਨਾ।
ਠੀਕ ਹੈ, ਠੀਕ ਹੈ।
ਫਿਰ ਹੁਣ ਔਨ the other hand ਕੁਛ ਹੁੰਦੀ ਹੈ ਕੰਪਲੈਕਸ ਸਿਸਟ, ਜਿਹੜੀਆਂ ਕਿ ਐਂਡੋਮੈਟਰੀਓਟਿਕ ਸਿਸਟ ਹੋ ਗਈਆਂ ਜਾਂ ਪੋਲੀਸਿਸਟਿਕ ਓਵਰੀ ਹੋ ਗਈ ਜਾਂ ਨੈਬੋਥੀਅਨ ਸਿਸਟ ਹੋ ਗਈਆਂ। ਇਦਾਂ ਦੀਆਂ ਸਿਸਟ ਨੂੰ ਵੀ ਅਸੀਂ ਆਪਰੇਟ ਨਹੀਂ ਕਰਾਉਣਾ। ਕਿਉਂ? ਕਿਉਂਕਿ ਡਾਕਟਰ ਨੇ ਤਾਂ ਤੁਹਾਨੂੰ ਕਹਿ ਰਿਹਾ ਨਾ ਕਿ ਦੁਬਾਰਾ ਹੋ ਸਕਦੀ ਹੈ। ਜੇ ਆਪਰੇਟ ਹੋਇਆ,
ਉਹ ਤਾਂ ਜੀ ਜਦੋਂ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ ਮੈਂ, ਜਦੋਂ ਹੀ ਆਪਰੇਸ਼ਨ ਵਾਸਤੇ ਡਾਕਟਰ ਕਹਿੰਦਾ ਹੈ, ਉਹ ਆਪਰੇਸ਼ਨ ਦੀ ਗੱਲ ਬਾਅਦ ਚ ਕਰਦੇ ਨੇ। ਡਾਕਟਰ ਸਾਹਿਬ ਜਿਹੜੇ ਵੀ ਨੇ ਬੜੇ ਸਤਿਕਾਰਯੋਗ, ਬੜੇ ਸਨਮਾਨਯੋਗ ਹੈਗੇ ਨੇ ਸਾਡੇ ਡਾਕਟਰ। ਪਹਿਲਾਂ ਉਹ ਇਹ ਕਹਿ ਦਿੰਦੇ ਜੀ ਵੀ ਦੇਖੋ ਆਪਰੇਸ਼ਨ ਤਾਂ ਮੈਂ ਕਰ ਦੂੰਗਾ ਪਰ ਫੇਰ ਹੋ ਸਕਦੀਆਂ ਨੇ, ਮੇਰੀ ਗਰੰਟੀ ਕੋਈ ਨਹੀਂ।
ਚਲੋ ਮੰਨ ਲਈ ਤੁਹਾਡੀ ਗੱਲ ਵੀ ਫੇਰ ਹੋ ਜਾਣਗੀਆਂ, ਤੇ ਜੇ ਆਪਾਂ ਇਹ ਸੋਚੀਏ ਵੀ ਫੇਰ ਹੋਣ ਹੀ ਨਾ, ਮੰਨ ਲਓ ਮੈਂ ਕੀ ਕਰਾਂ ਫਿਰ?
ਹਾਂਜੀ, ਅੱਛਾ।
ਦੇਖੋ, ਜੇ ਤਾਂ ਉਹਨਾਂ ਨੂੰ ਬਹੁਤ ਕਾਹਲੀ ਹੈ ਵੀ ਉਹਨਾਂ ਨੇ ਕਨਸੀਵ ਕਰਨਾ, ਕੋਈ ਹੋਰ ਉਹਨਾਂ ਦਾ ਕੈਰੀਅਰ, ਕੋਈ ਫੋਰਨ ਜਾਣ ਦਾ ਕੁਝ ਹੋਰ ਪਲਾਨ ਹੈ, ਤਾਂ ਉਸ ਕੇਸ ਦੇ ਵਿੱਚ ਜੇ ਉਹ ਆਪਰੇਟ ਕਰਾ ਪੈਂਦੇ ਆ, ਪਹਿਲੀ ਗੱਲ ਤਾਂ ਮੇਰੇ ਨਾਲ ਗੱਲ ਕਰਨ ਤਾਂ ਆਪਰੇਸ਼ਨ ਦੀ ਲੋੜ ਨਹੀਂ ਪੈਣੀ।
ਤੁਸੀਂ ਤਾਂ ਜੂਸ ਪਿਆ ਕੇ, ਤੁਸੀਂ ਇਹ ਜਿਹੜਾ ਸ਼ੇਕ ਹੈਗਾ, ਸ਼ੇਕ ਵੀ ਹੈ ਸਟਾਰ ਫਰੂਟ ਦਾ ਜੀ?
ਸਰ ਇਹ ਤਾਂ ਹੁਣ ਮੇਰੇ ਪੇਸ਼ੈਂਟ ਨੂੰ ਵੈਸੇ ਹੀ ਸਮਝ ਆ ਜਾਣੀ ਹੈ। ਦੇਖੋ ਇਹ ਸ਼ੇਕ ਹੁਣ ਮਤਲਬ ਦੇਖੋ ਦੇਖਣ ਦੇ ਵਿੱਚ ਹੀ ਮੈਂ ਤਾਂ ਪਹਿਲਾਂ ਹੀ ਕਹਿੰਦੀ ਆ ਵੀ ਸਟ੍ਰੈਸ ਮਤਲਬ ਤਣਾਅ ਛੱਡੋ, ਆਪਣੀ ਜ਼ਿੰਦਗੀ ਨੂੰ ਰੰਗ ਬਰੰਗਾ ਬਣਾਓ, ਨਾ ਕਿ ਚਿੱਟੀਆਂ ਚਿੱਟੀਆਂ ਮਤਲਬ ਹਰ ਵੇਲੇ।
ਜੀ, ਅੱਛਾ, ਬਲੈਕ ਐਂਡ ਵਾਈਟ
ਹਾਂ, ਮਤਲਬ <laughs> ਕਹਿਣ ਦਾ ਭਾਵ ਹੈ ਰੰਗ ਬਰੰਗਾ, ਸਤਰੰਗਾ।
ਜੀ ਜੀ,
ਅਸੀਂ ਖਾਣਾ ਹੀ ਸਤਰੰਗਾ ਹੈ ਸਰ।
ਠੀਕ ਹੈ,
ਹੁਣ ਇਹ ਜਿਹੜਾ ਜੂਸ ਦੇਖ ਰਹੇ ਹਾਂ ਆਪਾਂ, ਇਹ ਤਾਂ ਜੂਸ ਹੈਗਾ ਸਰ ਸਟਾਰ ਫਰੂਟ ਦਾ।
ਠੀਕ ਹੈ,
ਡੇਲੀ ਉਹ ਇਨਟੇਕ ਕਰਕੇ, ਦਵਾਈ ਖਾਣ ਦੀ ਬਜਾਏ ਡੇਲੀ ਉਹ ਸਟਾਰ ਫਰੂਟ ਦਾ ਜੂਸ ਇਨਟੇਕ ਕਰਕੇ ਭਾਵੇਂ ਉੱਦਾਂ ਹੀ ਖਾ ਲੈਣ ਤਾਂ ਵੀ ਬਹੁਤ ਟੇਸਟੀ ਲੱਗਣਾ।
ਠੀਕ ਹੈ, ਠੀਕ ਹੈ,
ਤੇ ਇਹਨੂੰ ਇਨਟੇਕ ਡੇਲੀ ਕਰਕੇ ਉਹ 1.5 ਕੁ ਮਹੀਨੇ ਬਾਅਦ ਉਹ ਟੈਸਟ ਕਰਾ ਲੈਣ, ਇੱਥੋਂ ਤੱਕ ਮੈਨੂੰ ਲੱਗਦਾ 1.5 ਮਹੀਨੇ ਵਿੱਚ ਤਾਂ ਪ੍ਰੈਗਨੈਂਸੀ ਕਨਸੀਵ ਹੋ ਜਾਣੀ ਹੈ ਸਰ।
ਹਾਂਜੀ,
ਉਹ ਤਾਂ PCOD ਦੀ ਸੋਚ ਰਹੇ ਸੀਗੇ। ਅਸੀਂ ਸੋਚਣਾ, ਮਤਲਬ ਅਸੀਂ ਤਣਾਅ ਛੱਡ ਕੇ ਅਸੀਂ ਸੋਚ ਕੀ ਰਹੇ ਹਾਂ, ਜਿਹੜੀਆਂ ਸਾਡੀਆਂ ਵਾਈਬਸ ਹੋਣਗੀਆਂ ਨਾ ਸਰ, ਉਹੀ ਰਿਜ਼ਲਟਸ ਆਣਗੇ। ਅਸੀਂ ਆਪਣੀ ਖੁਰਾਕ ਨੂੰ ਦਵਾਈ ਸਮਝ ਕੇ ਖਾਣਾ, ਕਿਉਂਕਿ ਆਦਤ ਤਾਂ ਦਵਾਈਆਂ ਦੀ ਪਈ ਹੋਈ ਹੈ ਨਾ ਸਾਨੂੰ, ਡਾਕਟਰਾਂ ਦੀ ਆਦਤ ਪਈ ਹੋਈ ਹੈ। ਆਪਾਂ ਐਵੇਂ ਜਿਹਾ ਚੰਗਾ ਖਾ ਕੇ ਸੋਚਣਾ ਹੈ ਵੀ ਇਹ ਮੇਰੀ ਮਾਰਨਿੰਗ ਦੀ ਡੋਜ਼ ਹੈ, ਮੈਂ ਇਹ ਲੈ ਰਹੀ ਹਾਂ ਦੋ ਟਾਈਮ ਜਿਵੇਂ ਹੈ ਨਾ ਰੋਜ਼ ਦੀ ਆ, ਸ਼ਾਮ ਨੂੰ ਮੈਂ ਫੇਰ ਇਹ ਦਵਾਈ ਖਾਣੀ ਹੈ, ਇਹਨੂੰ ਦਵਾਈ ਸਮਝ ਕੇ ਖਾ ਲੈਣਾ।
ਤੁਸੀਂ ਤਾਂ ਇਹ ਵੀ ਗੱਲ ਕਹੀ ਸੀ ਕਿ ਜਨਾਨੀਆਂ ਤੇ ਜਨਾਨੀਆਂ, ਬੰਦਿਆਂ ਵਾਸਤੇ ਵੀ ਬਹੁਤ ਵਧੀਆ ਜੂਸ ਹੈਗਾ ਇਹ ਵਾਲਾ, ਇਹ ਇਹਦਾ ਜਿਹੜਾ ਸ਼ੇਕ ਹੈਗਾ ਸਟਾਰ ਫਰੂਟ ਦਾ।
ਸਰ, ਹੁਣ ਅਸੀਂ ਜੇ ਮੇਲ ਫੀਮੇਲ ਦੋਨਾਂ ਦੀ ਗੱਲ ਕਰੀਏ ਤਾਂ ਇਹਦਾ ਬੈਨੀਫਿਟ ਸਰ, ਜੇ ਹਾਰਟ ਪ੍ਰੋਬਲਮ ਹੈ ਤਾਂ ਬੈਨੀਫਿਟ ਹੈ, ਜੇ ਉਹਨਾਂ ਨੂੰ ਕੋਈ ਸਟੋਨ ਬਣਦਾ ਕਿਤੇ ਵੀ, ਭਾਵੇਂ ਗੋਲ ਬਲੈਡਰ ਦੇ ਵਿੱਚ, ਭਾਵੇਂ ਕਿਡਨੀ ਦੇ ਵਿੱਚ, ਭਾਵੇਂ ਯੂਟਰਸ ਦੇ ਵਿੱਚ, ਕਿਤੇ ਵੀ ਉਹਨਾਂ ਨੂੰ ਸਟੋਨ ਬਣਦੇ ਤਾਂ ਵੀ ਇਹਦਾ ਬੈਨੀਫਿਟ ਹੈਗਾ। ਤੇ ਜੇ ਉਹਨਾਂ ਨੂੰ ਪ੍ਰੋਬਲਮ ਇਦਾਂ ਲਾ ਲਓ ਉਹਨਾਂ ਡਾਈਜੈਸ਼ਨ ਦੀ ਪ੍ਰੋਬਲਮ, ਕਿਉਂਕਿ ਜਦੋਂ PCOD ਹੁੰਦਾ ਹੈ, ਮੇਰੇ ਪੇਸ਼ੈਂਟ ਗੌਰ ਕਰਨ, ਉਹਨਾਂ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਉਹ ਜਦੋਂ ਖਾਂਦੇ ਆ, ਉਹਨਾਂ ਨੂੰ ਇਦਾਂ ਲੱਗਦਾ ਵੀ ਵੱਤ ਆ ਰਿਹਾ, ਵੋਮਿਟਿੰਗ, ਬਲੋਟਿੰਗ, ਤੇ ਉਹਨਾਂ ਦਾ ਮੈਟਾਬੋਲਿਜ਼ਮ ਠੀਕ ਨਹੀਂ ਹੁੰਦਾ। ਇਹਨੇ ਮੇਨ ਇਮਿਊਨਿਟੀ ਨੂੰ ਬੂਸਟ ਕਰਨਾ, ਇਸ ਜੂਸ ਨੇ ਇਮਿਊਨਿਟੀ ਬੂਸਟ ਕਰਕੇ ਡਾਈਜੈਸ਼ਨ ਬੈਟਰ ਕਰਨਾ ਹੈ। ਤੇ ਜੇ ਡਾਈਜੈਸ਼ਨ ਬੈਟਰ ਕਰਨਗੇ ਤਾਂ ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ, ਡਾਈਜੈਸ਼ਨ ਤਾਂ ਦੋਨਾਂ ਨੂੰ ਹੀ ਚਾਹੀਦਾ ਆ, ਤਾਂ ਮੇਲ ਨੂੰ ਵੀ ਇਕੁਅਲੀ ਫਾਇਦਾ ਇਸ ਦਾ।
ਇਸ ਮਤਲਬ ਇਹਦੇ ਜੂਸ ਦਾ ਜੀ?
ਹਾਂਜੀ, ਇਸ ਜੂਸ ਦਾ ਦੋਨਾਂ ਨੂੰ ਹੀ ਫਾਇਦਾ ਹੈ ਔਰ ਖਾਸ ਕਰਕੇ ਇਨਫਰਟੀਲਿਟੀ ਦੇ ਵਿੱਚ ਦੋਨੋਂ ਮੀਆਂ ਬੀਵੀ ਇਹ ਪੀਣ ਲੱਗ ਜਾਣ।
ਕੀ ਬਾਤ ਹੈ। ਸੋ ਤੁਸੀਂ ਦੇਖੋ, ਟੇਸਟ ਵੀ ਅਸੀਂ ਤੁਹਾਨੂੰ ਕਰਕੇ ਦੱਸ ਦਿੰਨੇ ਆ। ਹਲਕੇ ਜਿਹੇ ਖੱਟੇਪਨ ਤੇ ਹੈ ਜੀ।
ਹਲਕਾ ਜਿਹਾ ਨਹੀਂ, ਜ਼ਿਆਦਾ ਖੱਟਾ ਖੱਟਾ ਹੈ ਸਰ। ਤੇ ਜੇ ਹੁਣ ਅਸੀਂ ਖੱਟਾ ਖੱਟਾ ਲੈ ਰਹੇ ਹਾਂ, ਮਤਲਬ ਅਸੀਂ ਹਰ ਵੇਲੇ ਕੀ ਕਰਦੇ ਹਾਂ, ਹਰ ਵੇਲੇ ਸਾਡਾ ਜੀ ਕਰਦਾ ਹੈ ਰਸਗੁੱਲੇ, ਗੁਲਾਬ ਜਾਮਨ, ਸਪੰਜੀ ਰਸਗੁੱਲਾ, ਰਸ ਮਲਾਈ। ਨਹੀਂ ਜੀ ਨਹੀਂ, ਜੇ ਅਸੀਂ ਇਨਫਰਟੀਲਿਟੀ ਤੋਂ ਬਾਹਰ ਆਉਣਾ ਹੈ ਤੇ ਸਾਨੂੰ ਇਦਾਂ ਦੇ ਖੱਟੇ ਖੱਟੇ ਫਲ, ਵਿਟਾਮਿਨ ਸੀ ਇਨਟੇਕ ਕਰਨਾ ਹੀ ਪੈਣਾ। ਇਹਦੇ 'ਚ ਸਿਰਫ ਫਾਈਬਰ ਬਹੁਤ ਜ਼ਿਆਦਾ ਹੈ। ਹੁਣ ਤੁਸੀਂ ਵਿਦ ਪਲਪ ਪੀ ਕੇ ਕਿੰਨਾ ਇੰਜੋਏ ਕਰ ਰਹੇ ਹੋ, ਦਿਖਾਓ ਮੇਰੇ ਦਰਸ਼ਕਾਂ ਨੂੰ ਵਿਦ ਪਲਪ ਹੀ। ਮੀਨਸ ਅਸੀਂ ਇਕੱਲਾ ਜੂਸ ਹੀ ਨਹੀਂ ਬਣਾਇਆ, ਜੂਸ ਦੇ ਨਾਲ ਨਾਲ ਮੈਂ ਇਹਦਾ ਪਲਪ ਵੀ ਪਾ ਦਿੱਤਾ, ਕਿਉਂਕਿ ਅਸੀਂ ਹਰ ਇੱਕ ਚੀਜ਼ ਨੂੰ ਸਵਾਦ ਬਣਾ ਕੇ ਵੀ ਤਾਂ ਖਾਣਾ ਹੈ ਨਾ ਸਰ, ਕਿਉਂਕਿ ਅਸੀਂ ਪੋਜ਼ਿਟਿਵ ਵਾਈਬਸ ਲੈਣੀ ਆ। ਹੁਣ ਇੱਕ ਪੂਰਾ ਸਟਾਰ ਫਰੂਟ ਮੇਰੇ ਚ ਪਲਪ ਪਾਇਆ ਤੇ ਤੁਹਾਨੂੰ ਪੀਣ ਦਾ ਮਜ਼ਾ ਕਿੰਨਾ ਆ ਰਿਹਾ ਹੋਣਾ ਸਰ।
ਜੀ ਜੀ ਤੇ ਮੈਂ ਫਿਰ ਇਹ ਕੀ ਰੱਖਿਆ ਸਟਾਰ ਫਰੂਟ ਦੇ? ਇਹ ਕਾਫੀ ਕਲਰ ਹੋ ਗਿਆ, ਇਹ ਗ੍ਰੀਨ ਹੋ ਗਿਆ, ਕਾਫੀ ਕਲਰ ਕੀ ਹੈ?
ਮੈਂ ਤਾਂ ਹੁਣੇ ਹੀ ਕਿਹਾ ਸਰ ਵੀ ਸੱਤ ਰੰਗਾ, ਅਸੀਂ ਇੱਕ ਰੰਗ ਨਾਲ ਨਹੀਂ ਰਹਿਣਾ, ਅਸੀਂ ਸੱਤ ਰੰਗਾ। ਹੁਣ ਮਤਲਬ ਅਸੀਂ ਥੋੜਾ ਜਿਹਾ ਫੇਰ ਟੇਸਟ ਨੂੰ ਅਸੀਂ ਆਪਣਾ ਫਲੇਵਰਾਈਜ਼ ਕਰਨਾ, ਲਾਈਫ ਨੂੰ ਅਸੀਂ ਸਤਰੰਗੀ ਕਰਾਂਗੇ ਤਾਂ ਹੀ ਖੁਸ਼ੀਆਂ ਹੋਣਗੀਆਂ। ਸਰ, ਹੁਣ ਇਹ ਜਿਹੜਾ ਫਰੂਟ ਹੈਗਾ, ਇਹ ਸਭ ਨੂੰ ਪਤਾ ਹੈ, ਸਭ ਜਾਣੂ ਹੈ ਔਰ ਸਭ ਨੂੰ ਪਤਾ ਹੈ ਵੀ ਕੀਵੀ ਖਾਣਾ ਅੱਜ ਦੇ ਟਾਈਮ ਤੇ ਜੇ ਡੇਲੀ ਇੱਕ ਕੀਵੀ ਅਸੀਂ ਖਾ ਪਾ ਰਹੇ ਹਾਂ, ਸਭ ਨੂੰ ਪਤਾ ਹੈ ਕੀਵੀ ਦੇ ਬੈਨੀਫਿਟ ਕਿੰਨੇ ਜ਼ਿਆਦਾ ਆ।
ਮੈਂ ਲਾਸਟ ਟਾਈਮ ਤਾਂ ਜਿਵੇਂ ਦੱਸਿਆ ਸੀ ਨਾ ਸਰ, ਮੇਰੇ ਮੰਤਰ ਦੇ ਵਿੱਚ ਫਰੂਟ ਤਾਂ ਬਹੁਤ ਸਾਰੇ ਹੈ, ਪਰ ਜਿਹੜੇ ਮੇਰੇ ਮੰਤਰ 'ਚ ਫਰੂਟ ਹੈ, ਅਵੋਕੈਡੋ, ਸਟ੍ਰਾਬੇਰੀ, ਬਲੂਬੇਰੀ, ਬੈਰੀ, ਜਿਹੜੀ ਮਰਜ਼ੀ। ਹੁਣ ਅੱਜ PCOD ਵਾਸਤੇ ਮੈਂ ਇਨਕਲੂਡ ਕੀਤਾ ਸਪੈਸ਼ਲ ਕੀਵੀ ਤੇ ਨਾਲ ਇਨਕਲੂਡ ਕੀਤਾ ਆਪਾਂ ਸਟਾਰ ਫਰੂਟ।
ਸਟਾਰ ਫਰੂਟ ਦਿਖਾ ਤਾਂ ਦਿਓ, ਹੈ ਕਿੱਦਾਂ ਦਾ ਜੀ?
ਸਰ, ਹੁਣ ਜੇ ਸਟਾਰ
ਇਹ ਕੱਟਿਆ ਤੁਸੀਂ ਸਟਾਰ ਫਰੂਟ ਦਿਖਾਇਆ।
ਸਰ, ਇਹ ਇੱਧਰ ਦੇਖੋ, ਇਹ ਪਛਾਣਨਾ ਮੈਨੂੰ ਲੱਗਦਾ ਕੁਝ ਕੁ ਮੇਰੇ ਪੇਸ਼ੈਂਟ ਤਾਂ ਇਹ ਕਹਿਣਗੇ ਵੀ ਹੈ ਕੀ।
ਇਹ ਡਰੈਗਨ ਫਰੂਟ ਵਰਗਾ ਲੱਗਦਾ ਜੀ।
ਇਹ ਤਾਂ ਸਰ ਇਹ ਕੈਰਮਬੋਲਾ ਸਰ, ਜਿਵੇਂ ਆਪਾਂ ਕੈਰਮ ਖੇਡਦੇ ਆ ਨਾ, ਕੈਰਮ ਖੇਡਦੇ ਆ, ਕੈਰਮਬੋਲਾ ਸਰ।
ਓਕੇ ਜੀ ਜੀ।
ਇਸ ਨੂੰ ਕੈਰਮਬੋਲਾ ਵੀ ਕਿਹਾ।
ਮਤਲਬ ਇਹਦਾ ਇਸਤੇਮਾਲ ਕਿਵੇਂ, ਖਾਣਾ ਕਿਵੇਂ ਹੈ ਜੀ ਫਿਰ? ਇਹਨੂੰ ਐਂ ਕੱਟ ਲੈਣਾ ਜੀ ਸਿੱਧੇ?
ਸਰ, ਇਸ ਨੂੰ ਪਹਿਲਾਂ ਆਪਾਂ ਨੇ ਦੇਖੋ ਪੀਲ ਕੀਤਾ ਹੈ ਸਰ। ਜਿਹੜੇ ਹੁਣ ਇਹਦੀਆਂ ਲੇਅਰਸ ਹੁੰਦੇ, ਦੇਖੋ ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਹਨਾ ਸਰ। ਇਸ ਨੂੰ ਥੋੜਾ ਥੋੜਾ ਇਧਰੋਂ ਪੀਲ ਕਰਕੇ, ਪੀਲ ਕਰਨ ਬਾਅਦ ਫਿਰ ਅਸੀਂ ਪੀਲ ਕਰਨ ਬਾਅਦ ਫਿਰ ਇਸ ਨੂੰ ਰਾਉਂਡ ਕੱਟਣਾ ਹੈ।
ਠੀਕ ਹੈ।
ਹੁਣ ਜੇ ਮੈਂ ਗੱਲ ਕਰਾਂ ਇਸ ਨੂੰ ਕੱਟਣ ਦੀ ਵੀ, ਆਪਾਂ ਕੱਟਣ ਵਾਲਾ ਥੋੜਾ ਜਿਹਾ ਫਾਰਮੂਲੇਸ਼ਨ ਮੈਂ ਦੱਸ ਦਿੰਨੀ ਹੈਗੀ ਆ ਸਰ।
ਅੱਛਾ, ਇਸ ਤਰੀਕੇ ਨਾਲ ਇਹਨੂੰ ਆਪਾਂ
ਥੋੜਾ ਥੋੜਾ ਦੇਖੋ, ਪੀਲ ਤਾਂ ਆਪਾਂ ਨੂੰ ਕਰਨਾ ਪੈਣਾ ਨਾ ਸਰ, ਸਫਾਈ। ਇਹਨੂੰ ਧੋਣ ਬਾਅਦ ਆਪਾਂ ਨੇ ਇਸ ਨੂੰ ਇਸ ਤਰ੍ਹਾਂ ਪੀਲ ਕਰਨਾ, ਦੇਖੋ।
ਚੰਗੀ ਤਰ੍ਹਾਂ ਧੋ ਲਈ ਮੈਡਮ, ਡਕਾਰ ਵੀ ਆਉਣ ਲੱਗ ਗਏ ਮੈਨੂੰ ਤੁਸੀਂ ਇਹ ਸ਼ੇਕ ਪਿਲਾ।
ਦੇਖੋ, ਹੁਣ ਤੁਸੀਂ, ਮੈਂ ਕੀ ਕਿਹਾ ਸੀ, ਡਾਈਜੈਸ਼ਨ ਤੇ ਮੈਟਾਬੋਲਿਜ਼ਮ, ਹਨਾ? ਹੁਣ ਤੁਸੀਂ ਮੰਨ ਗਏ ਸਰ, ਮਿੰਟਾਂ ਸਕਿੰਟਾਂ ਦੀ ਗੱਲ ਹੈ ਜੀ ਸਰ। ਅਸੀਂ 3 ਤੋਂ 6 ਮਹੀਨੇ ਡਾਕਟਰਾਂ ਦੇ ਕੋਲ ਨਹੀਂ ਜਾਣਾ, ਅਸੀਂ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਆਪ ਹੀ vaid ਬਣ ਕੇ, ਆਪ ਹੀ ਡਾਕਟਰ ਬਣ ਕੇ ਅਸੀਂ ਹੱਲ ਕਰਨਾ। ਹੁਣ ਦੇਖੋ ਸਰ, ਇਹਨੂੰ ਸਫਾਈ ਕਰਨ ਵਾਸਤੇ ਥੋੜਾ ਜਿਹਾ ਇਹਨੂੰ ਲੇਅਰ, ਕਿਉਂਕਿ ਇਹ ਵਿੱਚ ਥੋੜਾ ਜਿਹਾ ਡਸਟ ਵੀ ਹੁੰਦੀ ਆ। ਹੁਣ ਦੇਖੋ ਸਰ, ਬੜੇ ਹੀ ਮਜ਼ੇ ਨਾਲ ਜਿੱਦਾਂ ਆਹ ਅਸੀਂ ਕੱਟ ਰਹੇ ਹਾਂ, ਦੇਖੋ ਕਿੱਡਾ ਸੋਹਣਾ ਫਲਾਰ ਬਣਿਆ ਸਰ, ਦੇਖੋ ਕਿੱਡਾ ਸੋਹਣਾ ਫਲਾਰ ਬਣਿਆ। ਇਸ ਤਰੀਕੇ ਸਰ ਇਹਨਾਂ ਨੂੰ ਅਸੀਂ ਕੱਟੀ ਜਾਣਾ। ਇੱਧਰ ਦੇਖੋ।
ਠੀਕ ਹੈ।
ਤੇ ਆਹ ਦੇਖੋ, ਆਹ ਦੇਖੋ। ਜਿੰਨਾ ਇਹ ਸਰ ਕਹਿੰਦੇ ਨਾ ਬਿਊਟੀ, ਜਿੰਨੀ ਇਹਦੀ ਬਿਊਟੀ ਇਸ ਫਰੂਟ ਦੀ, ਓਨੀ ਇਹਦੀ ਪ੍ਰੋਪਰ ਡਿਊਟੀ ਵੀ ਹੈਗੀ ਆ।
ਠੀਕ ਹੈ। ਜੀ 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 ਮਤਲਬ ਇਸ ਸਟਾਰ ਦੀ ਜਿਹੜੀ ਬਿਊਟੀ ਹੈਗੀ ਹੈ, ਉਹਦੀ ਡਿਊਟੀ ਮਾਂ ਬਣਾਉਣ ਦੀ ਵੀ ਹੈ।
ਜੀ। ਉਹਦੀ ਡਿਊਟੀ ਆਪਾਂ ਮਾਂ ਬਣਾਉਣ ਦੀ ਲਾਈ ਹੈ ਸਰ।
ਕੀ ਬਾਤ ਹੈ।
ਜੀ, ਠੀਕ ਹੈ।
ਅੱਛਾ, ਤੇ ਮੈਮ ਫਿਰ ਆਖਰ ਦੇ ਵਿੱਚ ਇੱਕ ਹੋਰ ਚੀਜ਼ ਹੈਗੀ, ਤੁਸੀਂ ਇਹ ਵੀ ਰੱਖੇ ਨੇ ਵੀ ਨੁਸਖੇ ਫਾਰਮੂਲੇ, ਇਹ ਕੀ ਚੀਜ਼ ਹੈਗੇ ਨੇ ਜੀ?
ਸਰ, ਮੇਰੇ ਪੇਸ਼ੈਂਟ ਨੂੰ ਮੈਂ ਲਟਕਾਉਣਾ ਨਹੀਂ।
ਠੀਕ ਹੈ।
ਨਾ ਹੀ ਮੈਂ ਆਪਣੀ ਵੀਡੀਓ ਤੱਕ ਰੱਖਣਾ ਹੈ। ਉਹਨਾਂ ਨੇ ਇਹ ਫਾਰਮੂਲਾ ਘਰੇ ਬਣਾਉਣਾ ਆ ਤਾਂ ਇਨਟੇਕ, ਇਹ ਫਾਰਮੂਲੇਸ਼ਨ ਉਹਨਾਂ ਨੇ ਆਪ ਬਣਾ ਲੈਣੀ ਹੈ ਸਰ। ਉਹਨਾਂ ਨੇ ਮੇਰੇ ਤੋਂ ਦਵਾਈ ਵੀ ਭਾਵੇਂ ਨਾ ਮੰਗਾਣ, ਇਹ ਫਾਰਮੂਲੇਸ਼ਨ ਇਹਦੇ ਵਿੱਚ ਸਰ ਹੁਣ ਕੀ ਕੀ ਹੈਗਾ ਦੇਖੋ, ਇਹ ਕਚਨਾਰ ਹੋ ਗਈ ਸਰ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਔਰ ਇਹ ਹੋ ਗਿਆ ਸਰ ਮੂਲੀ ਖਾਰ।
ਠੀਕ ਹੈ ਜੀ।
ਇਹ ਹੋ ਗਿਆ ਸਰ ਵਜਰ ਖਾਰ।
ਠੀਕ ਹੈ ਜੀ।
ਇਹ ਹੋ ਗਈ ਸਰ ਜੌਂ ਖਾਰ।
ਠੀਕ ਹੈ ਜੀ। ਜੀ।
ਔਰ ਇਹ ਹੋ ਗਈ ਸਰ ਤ੍ਰਿਫਲਾ, ਨਾਲ ਉਹਨਾਂ ਨੇ ਇਨਟੇਕ ਕਰਨਾ।
ਇਹ ਕਿਵੇਂ ਕਰਨਾ ਜੀ?
ਤ੍ਰਿਫਲਾ ਇਹਦੇ ਨਾਲ ਹੀ ਸਰ, ਇਹਨੂੰ ਉਹਨਾਂ ਨੇ 50-50 ਗ੍ਰਾਮ ਪਾ ਕੇ ਸਾਰਿਆਂ ਦਾ ਪਾਊਡਰ ਬਣਾ ਕੇ ਇਹ ਆਪਦੇ ਕੋਲ ਰੱਖ ਲੈਣਾ ਤੇ ਮਾਰਨਿੰਗ ਉੱਠ ਕੇ ਉਹਨਾਂ ਨੇ ਇਹ ਅੱਧੇ ਚਮਚ ਤੋਂ ਸ਼ੁਰੂ ਕਰਨ ਤੇ 3-4 ਦਿਨ ਬਾਅਦ ਇਹਨੂੰ ਇੱਕ ਸਪੂਨ ਤੇ ਲੈ ਜਾਣ, 1 ਟੇਬਲ ਸਪੂਨ ਮਾਰਨਿੰਗ ਉਹਨਾਂ ਨੇ ਐਮਟੀ ਸਟਮਕ। ਫਿਰ ਉਹਨਾਂ ਨੇ ਦਿਨੇ ਜਦੋਂ ਲੱਗਿਆ ਨਾ ਵੀ ਮੇਰਾ ਪੇਟ ਖਾਲੀ ਹੈ, ਦੋ ਟਾਈਮ ਸਰ ਇਹਨੂੰ ਲੈਣ ਸਰ। 1.5 ਮਹੀਨੇ ਦੀ ਅਸੀਂ ਦੱਸੀਏ ਵੀ 1.5 ਮਹੀਨੇ ਦੀ ਮਾਰ ਹੈ PCOD ਨੂੰ ਠੀਕ ਕਰਨ ਵਾਸਤੇ।
ਕੀ ਬਾਤ ਹੈ।
ਅੱਛਾ ਮੈਮ, ਤੇ ਫਿਰ ਤੁਹਾਡੇ ਕੋਲ ਇਸ ਤਰ੍ਹਾਂ ਦੀ ਵੀ ਜਿਹੜੀਆਂ ਮਾਵਾਂ ਹੈਗੀਆਂ ਨੇ, ਜਿਹੜੇ ਕਹਿੰਦੇ ਨੇ ਜੀ ਸਾਨੂੰ ਅਸੀਂ ਤਾਂ ਬਹੁਤ ਕੁਝ, ਬਹੁਤ ਟੋਟਕੇ, ਹੇਰਵੇ, ਫਾਰਮੂਲੇ, ਡਾਕਟਰ, IVF ਤੱਕ ਅਸੀਂ ਅਜ਼ਮਾ ਕੇ ਵੇਖ ਲਿਆ, ਨਾ ਤਾਂ ਸਾਡੀ PCOD ਗਈ, ਨਾ ਹੀ ਅਸੀਂ ਮਾਵਾਂ ਬਣੀਆਂ।
ਤੇ ਜੇ ਮੈਂ ਹੁਣ ਆਪਦੀ ਗੱਲ ਕਰਾਂ, ਜਿਹੜਾ ਮੇਰਾ ਦਾਇਰਾ ਸਰ, ਮੇਰੇ ਦਾਇਰੇ ਦੇ ਵਿੱਚ ਜਦ ਪੇਸ਼ੈਂਟ ਮੇਰੇ ਨਾਲ ਗੱਲ ਕਰਦੇ ਆ ਨਾ, ਤੇ ਮੈਨੂੰ ਉਹ ਕਾਲ ਕਰਦੇ ਆ ਸਰ, ਇਹ ਕਲੀਅਰਲੀ ਤੇ ਬੜੀ ਇੱਕ ਆਪਾਂ ਆਪਣੇ ਟੇਬਲ ਤੇ ਬੈਠੇ ਆ, ਸੱਚਾਈ ਵਾਲੀ ਗੱਲ ਆ। ਮੇਰੇ ਪੇਸ਼ੈਂਟ ਮੈਨੂੰ ਕਹਿੰਦੇ, ਮੈਡਮ, ਤੁਹਾਡੇ ਨਾਲ ਗੱਲ ਹੋਈ ਸੀਗੀ, ਤਾਂ ਆਹ 1.5 ਮਹੀਨਾ ਦੀ ਪ੍ਰੈਗਨੈਂਸੀ ਹੈ, ਤਾਂ ਹੁਣ ਦੱਸੋ ਮੈਨੂੰ ਦਵਾਈ ਕੀ ਭੇਜੋਗੇ? ਫਿਰ ਅਸੀਂ ਉਹਨਾਂ ਨੂੰ ਦਵਾਈ ਭੇਜਦੇ ਹਾਂ ਸਰ, ਇਹ ਸੁਭਾਗਿਆ।
ਅੱਛਾ, ਸੁਭਾਗਿਆ ਦਾ ਇੱਕ ਹੋਰ ਬੜਾ ਮੈਨੂੰ ਫੋਨ ਆਇਆ, ਕਹਿੰਦੇ ਜੀ ਅਸੀਂ IVF ਸਾਡਾ ਸਫਲ ਨਹੀਂ ਹੋ ਰਿਹਾ ਸੀ ਤੇ thanks ਕਰ ਰਹੇ ਸੀ। ਉਹ ਕਹਿੰਦੇ ਵੀ ਅਸੀਂ ਸੁਭਾਗਿਆ ਦਾ ਸ਼ੁਰੂਆਤ ਕੀਤੀ ਤਾਂ ਚੌਥੀ ਪੰਜਵੀਂ ਵਾਰ ਉਹ IVF ਕਰਵਾ ਰਹੇ ਸੀ। ਸਾਡੀ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਸੁਭਾਗਿਆ ਖਾਣੀ ਸ਼ੁਰੂ ਕੀਤੀ ਜਦੋਂ, ਤੇ ਉਹ ਸਾਡੀ ਭੈਣ ਕਹਿ ਰਹੀ ਸੀ ਕਿ ਸਾਡਾ IVF ਵੀ ਸਕਸੈਸਫੁਲ ਹੋ ਗਿਆ।
IVF ਵੇਲੇ ਜਿਹੜੀਆਂ ਪ੍ਰੋਬਲਮਸ, ਪਹਿਲੀ ਤਾਂ ਐਗ ਮੋਰਫੋਲੋਜੀ ਵਧੀਆ ਨਹੀਂ ਹੁੰਦੀਗੀ ਤੇ ਦੂਸਰੀ ਪ੍ਰੋਬਲਮ ਉਹਨਾਂ ਦੀ ਐਂਡੋਮੈਟਰੀਅਮ ਲਾਈਨਿੰਗ ਵਧੀਆ ਨਹੀਂ ਹੁੰਦੀ। ਜਿਨ੍ਹਾਂ ਦਾ IVF success ਨਹੀਂ ਹੋ ਰਿਹਾ, ਉਹ ਬਿਨਾਂ ਸੋਚੇ ਸਮਝੇ ਸੁਭਾਗਿਆ ਮੈਡੀਸਿਨ ਖਾ ਲੈਣ ਸਰ, ਉਹਨਾਂ ਦਾ IVF success ਹੋ ਜਾਂਦਾ ਹੈ। ਮੇਰੇ ਕੋਲ ਤਾਂ ਸਰ ਬਹੁਤ ਸਾਰੇ ਪੇਸ਼ੈਂਟ ਇਦਾਂ ਦੇ ਜੋ IVF ਕਰਾਉਣ ਬਾਅਦ ਜਿਨ੍ਹਾਂ ਨੇ ਆਪਣਾ ਟ੍ਰੀਟਮੈਂਟ ਸ਼ੁਰੂ ਕੀਤਾ, ਉਹਨਾਂ ਨੇ ਨੈਚੁਰਲ ਵੀ ਕਨਸੀਵ ਕਰ ਲਿਆ ਸਰ, ਤੇ IVF ਤਾਂ ਸਕਸੈਸ ਹੋਣਾ ਹੀ ਆ ਸਰ ਇਹਦੇ ਨਾਲ। ਤੇ ਜੇ ਹੁਣ ਅਸੀਂ ਰਸੋਲੀਆਂ ਵਾਲੀ ਮੈਡੀਸਿਨ ਦੀ ਗੱਲ ਕਰੀਏ ਤਾਂ ਸਰ ਇਹ ਅਸੀਂ ਇਸੇ ਫਾਰਮੂਲੇਸ਼ਨ ਤੋਂ ਇਹ ਕੰਚਨ ਬਣਾਇਆ, ਕੰਚਨ ਪਾਊਡਰ ਤੇ ਕੰਚਨ ਟੈਬਲੇਟ। ਇਹ ਇਨਟੇਕ ਕਰਨਾ ਉਹਨਾਂ ਨੇ ਤਾਂ ਉਹਨਾਂ ਤੇ ਰਸੋਲੀਆਂ ਸਾਰੀਆਂ ਛੂਮੰਤਰ ਹੋ ਜਾਣੀਆਂ। ਤੇ ਜੇ ਹੁਣ ਅਸੀਂ ਗੱਲ ਕਰ ਰਹੇ ਹੈਗੇ ਸਰ, ਜਦੋਂ PCOD ਦੀ ਪ੍ਰੋਬਲਮ ਹੁੰਦੀ ਹੈ, ਹੁਣ ਉਦੋਂ ਉਹਨਾਂ ਨੂੰ ਐਕਨੇ, ਪਿਗਮੈਂਟੇਸ਼ਨ, ਬਲੈਮਿਸ਼ਿਸ, ਸਕਿਨ ਦੇ ਬਹੁਤ ਸਾਰੇ ਇਸ਼ੂਜ਼ ਹੋ ਜਾਂਦੇ ਹੈਗੇ ਆ। ਤਾਂ ਸਕਿਨ ਨੂੰ ਠੀਕ ਕਰਨ ਵਾਸਤੇ ਅਸੀਂ ਇਹ ਸਕਿਨੈਕਸ ਰੱਖਿਆ ਸਰ, ਪਾਊਡਰ, ਕੈਪਸੂਲ ਤੇ ਟੈਬਲੇਟ, ਇਹਨਾਂ ਦਾ ਕੰਬੀਨੇਸ਼ਨ ਉਹ ਵਰਤ ਲੈਣ ਤਾਂ ਉਹਨਾਂ ਦੀ ਸਕਿਨ ਕਿਉਰ ਹੋ ਜਾਏਗੀ। ਤੇ ਨਾਲ ਉਹਨਾਂ ਨੂੰ ਹੇਅਰ ਫਾਲ ਦੀ ਬਹੁਤ ਜ਼ਿਆਦਾ ਪ੍ਰੋਬਲਮ PCOD ਚ ਆਂਦੀ ਹੈ ਸਰ। ਇਹ ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਤਾਂ ਹੀ ਕਰਕੇ ਅਸੀਂ ਇਹਦੀ ਕਦੇ ਵੀ ਵੀਡੀਓ ਨਹੀਂ ਪਾਉਂਦੇਗੇ। ਤੇ ਇਹ ਮੇਰੇ ਪੇਸ਼ੈਂਟ ਆਇਲ, ਸ਼ੈਂਪੂ ਤੇ ਇਨਕਲੂਡਿੰਗ ਮਾਸਕ ਸਰ, ਕਿਸੇ Hair mask sir, ਆ ਪ੍ਰੇਮ ਵੇਦਾ ਦਾ ਹੇਅਰ ਮਾਸਕ ਯੂਜ਼ ਕਰ ਲੈਣ।
Hair mask.
ਉਹਨਾਂ ਨੂੰ ਨਹੀਂ ਜ਼ਰੂਰਤ ਸੈਲੂਨ ਵਾਲੇ ਨੂੰ ਕੋਈ ਵੀ 15-15 ਹਜ਼ਾਰ ਪੈਸੇ ਦੇਣ ਦੀ, ਹਾਂ, ਜੋ ਅੱਜ ਦੇ ਟਾਈਮ ਤੇ ਟ੍ਰੈਂਡ ਚੱਲ ਰਿਹਾ ਹੈਗਾ, ਹਨਾ ਸਰ, ਇਹ ਵੀ ਉਹਨਾਂ ਨੂੰ ਜ਼ਰੂਰਤ ਨਹੀਂ ਹੈ। ਤੇ ਜੇ ਹੁਣ ਅਸੀਂ ਗੱਲ ਕਰੀਏ ਉਦਾਂ, ਜੇ ਉਹਨਾਂ ਨੇ ਵੈਸੇ ਹੀ ਮੰਨ ਲਓ ਲੱਗ ਰਿਹਾ ਕਿ ਅਨਐਕਸਪਲੇਨ ਇਨਫਰਟੀਲਿਟੀ ਹੈਗੀ ਆ, ਜਿਨ੍ਹਾਂ ਨੂੰ ਕੁਝ ਵੀ ਨਹੀਂ ਰਿਪੋਰਟਾਂ ਦੇ ਵਿੱਚ ਆ ਰਿਹਾ, ਪਰ ਕਨਸੀਵ ਵੀ ਨਹੀਂ ਹੋ ਰਿਹਾ, ਤਾਂ ਪੇਸ਼ੈਂਟ ਕਹਿੰਦੇ ਕਿ ਮੈਡਮ 10 ਸਾਲ ਹੋ ਗਏ, 8 ਸਾਲ ਹੋ ਗਏ, ਇਦਾਂ ਦੇ ਪੇਸ਼ੈਂਟ ਆ ਸਰ, ਉਹਨਾਂ ਨੂੰ ਕੱਲਾ ਹੀ ਅਸੀਂ ਸ਼ੀਮਿਕਸ ਟੌਨਿਕ ਲਾ ਕੇ ਵੀ ਠੀਕ ਕਰ ਸਕਦੇ ਹਾਂ।
ਕੁਝ ਵੀ ਆ ਨਹੀਂ,
ਕੱਲਾ ਸ਼ੀਮਿਕਸ ਟੌਨਿਕ ਸਰ।
ਠੀਕ ਹੈ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਜਾਣਕਾਰੀ ਦੇਣ ਵਾਸਤੇ। ਤੁਹਾਡਾ ਇਹ ਸ਼ੇਕ ਤੇ ਬੜਾ ਵਧੀਆ ਹੈ, ਦਿਲ ਕਰਦਾ ਕਿ ਪੀ ਜਾਈਏ, ਪੀ ਜਾਈਏ, ਚੁਸਕੀਆਂ ਲੈ ਲੈ ਕੇ, ਬਹੁਤ ਟੇਸਟੀ ਹੈ। ਔਰ ਮੈਂ ਉਮੀਦ ਕਰਦਾ ਕਿ ਜਿਹੜਾ ਨੁਸਖਾ ਫਾਰਮੂਲਾ ਅੱਜ ਤੁਸੀਂ ਸਾਡੇ ਨਾਲ ਸ਼ੇਅਰ ਕੀਤਾ ਹੈ, ਇਹ ਇੰਨੀ ਜ਼ਿਆਦਾ ਇਫੈਕਟਿਵ ਹੋਵੇ ਕਿ ਫਿਰ ਹਮੇਸ਼ਾ ਦੀ ਤਰ੍ਹਾਂ ਜਿਵੇਂ ਪਹਿਲਾਂ ਸਾਨੂੰ ਦੁਆਵਾਂ ਮਿਲਦੀਆਂ ਨੇ, ਉਹ ਦੁਆਵਾਂ ਦਾ ਦੌਰ ਲਗਾਤਾਰ ਜਾਰੀ ਰਹੇ। ਪਰ ਸਾਨੂੰ ਇਹ ਦੱਸ ਦਿਓ ਆਖਰ ਦੇ ਵਿੱਚ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨੀ ਹੋਵੇ, ਆਪਣੀ ਕੋਈ ਪਰਸਨਲ ਗੱਲ ਤੁਹਾਡੇ ਨਾਲ ਕਰਨੀ ਹੋਵੇ, ਸਾਡੀ ਭੈਣ ਕਈ ਵਾਰ ਆਪਣੇ ਪਰਿਵਾਰ ਨਾਲ ਵੀ ਨਹੀਂ ਕਰਦੀ, ਤੇ ਉਸੇ ਚੱਕਰ ਦੇ ਵਿੱਚ ਫਿਰ ਉਹ ਮਾਂ ਬਣਨ ਤੋਂ ਵੀ ਵਾਂਝੀ ਰਹਿ ਜਾਂਦੀ ਹੈ। ਕਿਵੇਂ ਕਰ ਸਕਦੇ ਨੇ?
ਸਰ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈਗੇ ਆ ਤੇ ਜਾਂ ਉਹ ਆਪਾਂ ਨੂੰ ਕਾਲ ਕਰ ਸਕਦੇ ਹੈਗੇ ਆ ਔਰ ਫੇਜ਼ 10, ਸੈਕਟਰ 64 ਔਰ SCF 61, ਔਰ ਇੱਥੇ ਆਪਾਂ ਨੂੰ ਸੰਪਰਕ ਕਰ ਸਕਦੇ ਹੈਗੇ ਆ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਦੇਖੋ, ਅੱਜ ਹਰਮੀਤ ਜੀ ਨੇ ਸਾਡੇ ਨਾਲ ਸਟਾਰ ਫਰੂਟ ਹੈਗਾ ਜਿਹੜਾ ਉਹ ਸ਼ੇਅਰ ਕੀਤਾ, ਨਾਲ ਹੀ ਸਟਾਰ ਫਰੂਟ ਦਾ ਸ਼ੇਕ ਵੀ ਹੈਗਾ, ਚਾਹੇ ਸ਼ੇਕ ਕਹਿ ਲਈਏ, ਜੂਸ ਕਹਿ ਲਈਏ, ਪਰ ਉਹਨਾਂ ਦਾ ਕਹਿਣਾ ਹੈ ਕਿ ਇਹਦਾ ਇਨਟੇਕ ਤੁਸੀਂ ਜ਼ਰੂਰ ਕਰਨਾ ਹੈ। ਇਹ ਸਟਾਰ ਫਰੂਟ ਹੈਗਾ ਜਿਹਦੀ ਡਿਊਟੀ ਹਰਮੀਤ ਜੀ ਨੇ ਲਗਾਈ ਹੈਗੀ ਹੈ, ਇਹਦੀ ਬਿਊਟੀ ਦੇਖ ਕੇ ਕਿ ਔਰਤਾਂ ਨੂੰ ਜਿਹੜਾ ਮਾਂ ਬਣਾ ਸਕਦਾ ਹੈ ਇਸ ਦਾ ਇਨਟੇਕ ਅਗਰ ਇਹਨਾਂ ਦੇ ਤਰੀਕੇ ਨਾਲ, ਇਹਨਾਂ ਦੇ ਦੱਸੇ ਮੁਤਾਬਕ ਕੀਤਾ ਜਾਵੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਤਾਂ ਅਸੀਂ ਨੰਬਰ ਦੇ ਦਿੱਤਾ ਹੈ ਹਰਮੀਤ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਗੱਲ ਜ਼ਰੂਰ ਕਰਨੀ ਹੈ। ਔਰ ਤੁਸੀਂ ਹਰਮੀਤ ਜੀ ਨਾਲ ਵੀ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਗੱਲਬਾਤ ਕਰਕੇ ਅੱਗੇ ਇਸ ਦਾ ਫਰਦਰ ਜਿਹੜਾ ਪ੍ਰੋਸੀਜਰ ਹੈਗਾ ਉਹ ਹਰਮੀਤ ਜੀ ਦੇ ਮੁਤਾਬਕ ਸ਼ੁਰੂ ਕਰ ਸਕਦੇ ਹੋ। ਧੰਨਵਾਦ।